ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਦੀਦੀ?
ਵਧੀਆ, ਠੀਕ ਠਾਕ।
ਹੋਰ?
ਤੂੰ ਸੁਣਾ?
ਮੈਂ ਠੀਕ ਠਾਕ ਹਾਂ। ਭਾਜੀ ਦਾ ਕੀ ਹਾਲ ਹੋਣਾ?
ਭਾਜੀ ਵੀ ਠੀਕ ਆ। ਆਜਾ ਚੱਲੀਏ, ਬਹਿ ਕੇ ਗੱਲ ਕਰਦੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਮੈਂ ਰਾਜੀ ਬਾਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂ ਠੀਕ ਆ ਪੁੱਤ, ਸ਼ੁਕਰ ਆ ਤੂੰ ਆਇਆ ਵਾ। ਚੱਲ ਇਹ ਆ ਵੀ ਤੇਰੇ ਆ ਸਾਨੂੰ ਉਮੀਦ ਜਾਗੀ ਆ। ਚੱਲ ਆ ਜਾਊਗਾ।
ਚੱਲ ਮੈਂ ਮੈਂ ਪਾਣੀ।
ਠੀਕ ਹੈ ਦੀਦੀ।
ਦੀਦੀ ਹੁਣੀ ਬੜਾ ਉੱਚੀ ਉੱਚੀ ਬੋਲਦੇ ਪਏ ਆ। ਮੈਨੂੰ ਲੱਗਦਾ ਬਾਹਰ ਕੋਈ ਆਇਆ, ਸ਼ਾਇਦ ਭਾਜੀ ਦੀ ਕੋਈ ਖਬਰ ਲੈਣ ਵਾਲਾ ਆਇਆ ਹੋਵੇ। ਪਰ ਜੇ ਭਾਜੀ ਦੀ ਖਬਰ ਨੂੰ ਆਏ ਤੇ ਦੀਦੀ ਤੇ ਨਹੀਂ ਬੋਲਦੇ ਹੁੰਦੇ, ਮੰਮੀ ਗੱਲਾਂ ਕਰਦੇ ਆ। ਅੱਛਾ ਕੋਈ ਨਹੀਂ, ਵੇਹਨੀ ਆ, ਸ਼ਾਇਦ ਕੋਈ ਪ੍ਰਾਹੁਣਾ ਹੀ ਆਇਆ ਹੋਵੇ। ਦੀਦੀ ਕੌਣ ਆਏ ਆ? ਮੈਨੂੰ ਤੇ ਪਛਾਣ ਨਹੀਂ ਉਹਨਾਂ ਦੀ। ਉਹ ਵੀ ਡਰਾਇੰਗ ਰੂਮ 'ਚ ਬੈਠੇ, ਮੈਂ ਆਵਾਜ਼ ਆਉਣ ਡਈ ਆ, ਗੱਲਾਂ ਕਰਨ ਡੇ, ਮੈਂ ਤੇ ਬਾਹਰ ਆਈ।
ਗੁਰਮੀਤ, ਮੇਰਾ ਭਰਾ ਆਇਆ ਵਾ, ਰਘਬੀਰ ਨੂੰ ਖੜਨਾ ਵਾ ਨਾ ਡਾਕਟਰ ਦੇ, ਤੇ ਉਹ ਲੈਣ ਆਏ ਆ।
ਵੀਰ ਜੀ ਹੁਣਾਂ ਨੇ ਖੜਨਾ ਵਾ?
ਆਹੋ, ਨਹੀਂ ਤੇ ਰਿਪੋਰਟਾਂ ਲੈ ਜਾਣੀਆਂ ਵਾ। ਡਾਕਟਰ ਕਹਿੰਦਾ ਵਾ ਜਮਾਂਦਰੂ ਹੋਵੇ ਨਾ ਇਸ ਤਰ੍ਹਾਂ ਦਾ ਬੰਦਾ ਤੇ ਫੇਰ ਨਹੀਂ ਠੀਕ ਹੋ ਸਕਦਾ, ਤੇ ਜੇ ਸੱਟ ਪੇਟ ਲੱਗੀ ਹੋਵੇ ਨਾ ਤੇ ਫੇਰ ਉਹਨਾਂ ਠੀਕ ਹੋ ਜਾਣਾ ਵਾ। ਮੈਂ ਕਿਹਾ ਉੱਥੋਂ ਇਲਾਜ ਕਰਾ ਕੇ ਵੇਖ ਲੈਨੇ ਆ। ਵੀਰ ਮੈਨੂੰ ਤਾਂ ਲੈਣ ਆਇਆ ਵਾ, ਮੈਂ ਜਾਣਾ ਵਾ ਨਾਲ, ਨਾਲੇ ਸਾਰੀ ਦਵਾਈ ਦਾ ਪਤਾ ਕਰਕੇ ਆਉਣਾ ਵਾ, ਹਿਸਾਬ ਕਿਤਾਬ। ਜੇ ਉੱਥੇ ਦਾਖਲ ਕਰਾਉਣਾ ਪਊਗਾ ਨਾ ਤੇ ਫਿਰ ਉੱਥੇ ਵੀ ਦਾਖਲ ਕਰਾਉਣਾ ਵਾ।
ਅੱਛਾ ਅੱਛਾ, ਤੁਹਾਡੀ ਸਾਰੀ ਗੱਲ ਸੁਣ ਕੇ ਮੈਂ ਹੋਰ ਸਮਝੀ। ਮੈਂ ਆਖਿਆ ਕਿ ਜਿੱਥੋਂ ਦਵਾਈ ਆਪਾਂ ਲਿਆਉਂਦੇ ਉੱਥੇ ਵੀਰ ਜੀ ਹੁਣਾਂ ਨੇ ਨਾਲ ਲੈ ਕੇ ਜਾਣਾ ਵਾ। ਮੈਂ ਤੇ ਕਿਹਾ, ਮੈਂ ਕਿਹਾ ਓਦਾਂ ਮਣੀ ਹੈਗੇ ਸੀ, ਉਹਨਾਂ ਲੈ ਜਾਣਾ ਸੀ। ਅੱਛਾ, ਉਹਨਾਂ ਹੋਰ ਕਿਤੇ ਡਾਕਟਰ ਵੇਖਿਆ?
ਗੁਰਮੀਤ, ਤੂੰ ਗਲਤ ਸਮਝ ਗਈ ਆ ਯਾਰ, ਉੱਥੇ ਨਹੀਂ ਖੜਨਾ ਹੈਗਾ। ਨਾਲ ਕਿੰਨੇ ਦਿਨ ਹੋ ਗਏ ਉੱਥੋਂ ਹੀ ਇਲਾਜ ਚੱਲਣ ਡਿਆ ਵਾ, ਮਣੀ ਦਵਾਈਆਂ ਲਿਆਈ ਜਾਂਦਾ ਤੇ ਆਪਾਂ ਘੋਲ ਘੋਲ ਉਹਨਾਂ ਦੇ ਅੰਦਰ ਪਾਈ ਜਾਂਦੇ, ਕਦੀ ਡ੍ਰਿਪਾਂ ਲਵਾ ਲਈਆਂ, ਕਿਹੜਾ ਅਰਮਾਨ ਆਉਣ ਡਿਆ ਵਾ।
ਸਹੀ ਗੱਲ ਦੀਦੀ, ਕੋਈ ਅਸਰ ਹੀ ਨਹੀਂ ਭਾਜੀ ਤੇ ਤੇ ਦਵਾਈਆਂ ਦਾ।
ਆ ਹੁਣ ਮੇਰੇ ਵੀਰ ਨੇ ਨਵਾਂ ਡਾਕਟਰ ਲੱਭਾ ਵਾ, ਉੱਥੇ ਹੀ ਖੜਨਾ ਵਾ। ਮੈਂ ਤੇ ਕਹਿੰਨੀ ਆ ਡਾਕਟਰ ਕਿਤੇ ਰੱਬ ਬਣ ਜੇ ਤੇ ਮੇਰੀ ਸੁਣੀ ਜਾਵੇ ਤੇ ਭਾਜੀ ਤੇਰਾ ਠੀਕ ਹੋ ਜੇ।
ਚਲੋ ਦੀਦੀ, ਭਾਜੀ ਠੀਕ ਹੋ ਜਾਣ, ਮੈਂ ਵੀ ਇਹੋ ਹੀ ਅਰਦਾਸ ਕਰੂੰ ਰੱਬ ਗਾੜੀ ਕਿ ਉਹ ਛੇਤੀ ਤੋਂ ਛੇਤੀ ਠੀਕ ਹੋ ਜਾਣ। ਤੇ ਤੁਸੀਂ ਵੀਰ ਜੀ ਲਾਗੇ ਚੱਲੋ ਤੇ ਪਾਣੀ ਮੈਂ ਲੈ ਕੇ ਆਉਣੀ ਆ।
ਚੱਲ ਠੀਕ ਆ।
ਹਾਂਜੀ।
ਉਦਾਂ ਤੇ ਮੈਂ ਪਾ ਹੀ ਲਈ, ਲੈ ਹੀ ਜਾਣਾ ਸੀ।
ਕੋਈ ਨਹੀਂ, ਤੁਸੀਂ ਚੱਲੋ, ਮੈਂ ਤੇ ਵੈਸੇ ਹੀ ਤੁਹਾਨੂੰ ਗੱਲਾਂ 'ਚ ਕਿੰਨਾ ਚਿਰ ਇੱਥੇ ਉਹ ਗੱਲ ਗੱਲ।
ਚੱਲ ਠੀਕ।
ਗੁਰਮੀਤ, ਪਾਣੀ ਲੈ ਕੇ ਚੱਲੀ ਆ?
ਹਾਂ ਹਾਂਜੀ ਮੰਮੀ, ਮੈਂ ਦੀਦੀ ਨੂੰ ਆਖਿਆ ਤੁਸੀਂ ਬੈਠੋ, ਮੈਂ ਪਾਣੀ ਲੈ ਆਉਣੀ ਆ।
ਚੱਲ ਪਾਣੀ ਵੀ ਦੇ ਕੇ ਨਾ ਤੇ ਚਾਹ ਪਾਣੀ ਬਣਾ ਕੇ ਤੇ ਫੜਾ ਦੀ ਉੱਥੇ, ਚਾਹ ਪਿਆਲ ਦੀ।
ਮੰਮੀ ਜੀ, ਮੇਰੀ ਗੱਲ ਸੁਣੋ, ਚਾਹ ਤੇ ਮੈਂ ਦਊਂਗੀ ਬਣਾ, ਕੋਈ ਗੱਲ ਨਹੀਂ, ਪਰ ਤੁਸੀਂ ਚਾਹ ਫੜ ਕੇ ਲੈ ਜਿਓ, ਫੜਾ ਆਪ ਦਿਓ ਜੇ।
ਕਿਉਂ?
ਮੰਮੀ, ਤੁਸੀਂ ਤੇ ਕਿਉਂ ਮੈਨੂੰ ਏਦਾਂ ਪੁੱਛਦੇ ਆ ਜਿਵੇਂ ਤੁਹਾਨੂੰ ਕਦੀ ਕੁਝ ਪਤਾ ਹੀ ਨਹੀਂ ਹੁੰਦਾ। ਮਨੀ ਦਾ ਸੁਭਾਅ ਤਾਂ ਤੁਹਾਨੂੰ ਪਤਾ ਨਾ ਮੰਮੀ, ਜੇ ਮੈਂ ਚਾਹ ਲੈ ਗਈ, ਉਹਨਾਂ ਨੂੰ ਪਤਾ ਲੱਗ ਗਿਆ ਨਾ, ਤੇ ਫੇਰ ਉਹਨਾਂ ਨੇ ਪਰੇਸ਼ਾਨ ਹੋਣਾ।
ਨਹੀਂ, ਐਵੇਂ ਨਾ ਮਾਰਦੀ ਰਿਹਾ ਕਰ। ਮਨੀ ਨੇ ਕੁਛ ਕਹਿਣਾ, ਮਨੀ ਮਨੀ ਲਾ ਛੱਡਦੀ, ਕੁਛ ਨਹੀਂ ਕਹਿੰਦਾ ਤੈਨੂੰ ਕਿਤੇ ਵੀ। ਮਨੀ ਤੇ ਨਾਲੇ ਅਜੇ ਆਇਆ ਹੀ ਨਹੀਂਗਾ, ਮਨੀ ਨੇ ਤੈਨੂੰ ਕਿੱਥੋਂ ਵੇਖ ਲੈਣਾ ਵਾ? ਨਾਲੇ ਉਹਨੇ ਬਹਿਣਾ ਘੜੀ, ਉਹਨੇ ਵੇਖ ਕੇ ਰਿਪੋਰਟਾਂ ਰਪਾਟਾਂ ਦੇਣੀਆਂ ਕੱਢ ਕੇ, ਉਹਨਾਂ ਨੇ ਵੇਖਣੀਆਂ ਵਾ, ਉਹਨਾਂ ਨੂੰ ਘੜੀ ਲੱਗ ਜਾਣੀ ਉੱਥੇ। ਤੇ ਤੂੰ ਏਦਾਂ ਕਰ, ਚਾਹ ਪਾਣੀ ਫੜਾ ਬਣਾ ਕੇ, ਐਵੇਂ ਬਹਾਨੇ ਨਾ ਮਾਰਿਆ ਕਰ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਬਹਾਨੇ ਮੈਨੂੰ ਮੈਂ ਨਹੀਂ ਤੇਰੇ ਸੁਣਨੇ।
ਮੰਮੀ ਜੀ, ਮੇਰਾ ਜੀ ਨਹੀਂ ਕਰਦਾ ਤੁਹਾਡੀ ਗੱਲ ਦਾ ਜਵਾਬ ਦੇਣ ਨੂੰ, ਪਰ ਮੈਨੂੰ ਨਹੀਂ ਪਤਾ ਉਹਨਾਂ ਨੂੰ ਕਿੱਥੋਂ ਪਤਾ ਲੱਗਦਾ ਤੇ ਕਿੱਦਾਂ ਪਤਾ ਲੱਗਦਾ। ਮੈਨੂੰ ਤੇ ਇੱਕ ਮਿੰਟ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਉਹਨਾਂ ਨੇ ਕਿਹੜੀ ਸਜ਼ਾ ਮੈਨੂੰ ਦੇ ਦੇਣੀ ਆ।
ਹਾਏ ਹਾਏ, ਨਾਲੇ ਆ ਨੀ ਵੀ ਮੈਂ ਜਵਾਬ ਨਹੀਂ ਦੇਣਾ ਚਾਹੁੰਦੀ, ਨਾਲੇ ਘੜ ਘੜ ਜਵਾਬ ਤੂੰ ਅੱਗੇ ਰੱਖੇ ਹੁੰਦੇ ਆ, ਹੋਰ ਜਵਾਬ ਕਿੱਦਾਂ ਦਿੰਦਾ ਜਿਹੜਾ ਦੇਣਾ ਵਾ?
ਮੰਮੀ ਜੀ, ਮੈਂ ਕਿਹ ਗੱਲ ਦਾ ਜਵਾਬ ਨਹੀਂ ਦਿੰਦੀ, ਪਰ ਚਾਹ ਤੁਸੀਂ ਲੈ ਜਿਓ।
ਕੁਛ ਨਹੀਂ ਹੁੰਦਾ, ਬੰਦੇ ਦੀ ਬਣ ਕੇ ਤੇ ਚਾਹ ਪਾਣੀ ਫੜਾ। ਜੇ ਮੁੰਡਾ ਠੀਕ ਹੋ ਜਾਊਗਾ ਤਾਂ ਹੋਰ ਮੈਨੂੰ ਕੀ ਚਾਹੀਦਾ ਵਾ? ਤੂੰ ਹੁਣ ਫੇਰ ਉਹ ਗੱਲ ਡੂਵੇ ਡਾਉਣ ਡਈ ਆ, ਉਹ ਡਈ ਆ ਵਿਖਾਲਣ ਕੋਲ ਕਾਗਜ਼ ਕੋਈ ਤੈਨੂੰ ਰਿਪੋਰਟਾਂ ਫਾਟਾਂ, ਤੇ ਤੂੰ ਚਾਹ ਪਹਿਲਾਂ ਪਾਣੀ ਫੜਾ ਕੇ ਫਿਰ ਚਾਹ ਬਣਾ ਕੇ ਤੇ ਲੈ ਕੇ ਜਾ। ਕਿੱਡੇ ਨਖਰੇ ਕਰਦੀ ਆ।
ਭਾਜੀ, ਕੀ ਹਾਲ ਆ ਹੁਣ ਤੁਹਾਡਾ? ਕੋਈ ਨਹੀਂ ਭਾਈਆ, ਮੈਂ ਆ ਗਿਆ ਵਾਂ, ਹੌਸਲਾ ਰੱਖ। ਮੈਂ ਕਰਵਾਉਣਾ ਕਿਸੇ ਡਾਕਟਰ ਕੋਲ ਤੇਰਾ ਇਲਾਜ, ਮੈਂ ਤੈਨੂੰ ਠੀਕ ਕਰਵਾ ਲਾਂਗਾ, ਟੈਨਸ਼ਨ ਨਾ ਲੈ।
ਜੱਗੂ, ਏਦਾਂ ਹੀ ਆ ਬਸ ਪਏ ਰਹਿੰਦੇ, ਉਹ ਨਹੀਂ ਬੋਲਦੇ ਬਾਲਦੇ। ਮੇਰਾ ਵੱਲ ਮੇਰਾ ਨਾ ਇਹਨਾਂ ਵੱਲ ਵੇਖ ਕੇ ਦਿਲ ਨੂੰ ਕੁਛ ਇੰਨਾ ਹੁੰਦਾ, ਤਾਂ ਕਰਕੇ ਮੈਂ ਤੈਨੂੰ ਸੱਦਿਆ ਵਾ। ਚਲ ਕੋਈ ਵਧੀਆ ਡਾਕਟਰ ਹੋਵੇ ਤੇ ਚੱਜ ਨਾਲ ਇਲਾਜ ਹੋ ਜੇ। ਬਥੇਰਾ ਇਲਾਜ ਕਰਾਉਣ ਡੇ ਆ ਪਰ ਕੋਈ ਹਿੱਲ ਜੁੱਲ ਨਹੀਂ ਆ, ਆ ਸੂਪ ਦੇ ਸਿਰ ਤੇ ਹੀ ਆ ਇੰਨਾ ਕੁ।
ਆ ਜਾ ਭੈਣ, ਅਸੀਂ ਬਹਿ ਕੇ ਗੱਲ ਕਰਨੇ ਆ। ਮੈਂ ਡਾਕਟਰ ਇੱਕ ਬਾਰੇ ਪਤਾ ਕਰਕੇ ਆਇਆ ਵਾਂ, ਆਪਾਂ ਭਾਜੀ ਨੂੰ ਉੱਥੇ ਲੈ ਕੇ ਜਾਵਾਂਗੇ।
ਇੰਨੇ ਵੀ ਤੇ ਟੈਨਸ਼ਨ ਆ ਨਾ ਮੈਨੂੰ ਸੱਚੀ।
ਹਾਂ,
ਆਪ ਲਾਗੇ ਸਭ ਕੁਛ ਖਾਈ ਪੀਦਾ ਵਾ, ਖਾਣ ਪੀਣ ਤੋਂ ਬਗੈਰ ਸਰਦਾ ਵੀ ਨਹੀਂ। ਨਹੀਂ ਤੇ ਜਿੱਦਾਂ ਇਹ ਪਏ ਆ ਨਾ, ਖਾਣ ਪੀਣ ਨੂੰ ਵੀ ਕਿਹੜਾ ਜੀ ਕਰਦਾ ਵਾ। ਏਦਾਂ ਹੀ ਆ ਬਸ ਸੂਪ ਦੇ ਸਿਰ ਤੇ ਤੇ ਜਾਂ ਗਲੂਕੋਸਾਂ ਦੇ ਸਿਰ ਤੇ ਡਾਕਟਰ ਆਉਂਦਾ ਵਾ।
ਕੋਈ ਨਹੀਂ ਭੈਣ ਮੇਰੀ ਏ, ਹਿੰਮਤ ਰੱਖ। ਮੈਂ ਜਿਹੜੇ ਡਾਕਟਰ ਨੂੰ ਮਿਲ ਕੇ ਆਇਆ ਨਾ, ਮੈਂ ਉੱਥੇ ਇਸ ਤੋਂ ਵੀ ਜ਼ਿਆਦਾ ਸੀਰੀਅਸ ਕੰਡੀਸ਼ਨ ਵਾਲੇ ਮੈਂ ਠੀਕ ਹੁੰਦੇ ਵੇਖੇ ਆ। ਬਾਕੀ ਉਹ ਬਾਬਾ ਦੀਪ ਸਿੰਘ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਮੈਂ ਭਾਜੀ ਨੂੰ ਠੀਕ ਕਰਕੇ ਜ਼ਰੂਰ ਲੈ ਕੇ ਆਵਾਂਗਾ ਉੱਥੋਂ, ਟੈਨਸ਼ਨ ਨਾ ਲੈ।
ਚੱਲ ਵੀਰੇ, ਆਹੋ ਤੇ ਇੱਕ ਗੱਲ ਆ, ਭਰਾਵਾਂ ਦਾ ਹੀ ਆਸਰਾ ਹੁੰਦਾ ਵਾ, ਭੈਣ ਭਰਾ ਹੀ ਆ, ਕੋਈ ਸਹਾਰਾ ਦੇਵੇ ਤੇ ਫੇਰ ਹੀ ਆ। ਆ ਮਣੀ ਬਥੇਰੀ ਦਵਾਈ ਦਵਾਈ ਲਿਆਉਣ ਡਿਆ ਵਾ, ਪਤਾ ਨੀ ਰਮਾਨ ਕਿਉਂ ਨੀ ਆਉਣ ਡਿਆ। ਮੈਂ ਤੇ ਹੈਰਾਨ ਵਾਂ। ਡਾਕਟਰ ਵੀ ਕਹਿੰਦੇ ਆ ਬਸ ਇਹਨਾਂ ਨੇ ਏਦਾਂ ਹੀ ਆ, ਅਚਾਨਕ ਹੀ ਇਹਨਾਂ ਨੇ ਠੀਕ ਹੋਣਾ, ਦਵਾਵਾਂ ਹੀ ਕੰਮ ਆਉਣੀਆਂ। ਦਵਾਵਾਂ ਤੇ ਮੈਂ ਬਥੇਰੀਆਂ ਕਰਦੀ ਆ, ਪਰ ਕੀ ਪਤਾ ਕਦੋਂ ਰਮਾਨ ਆਉਣਾ ਵਾ। ਮੈਨੂੰ ਤਾਂ ਦਿਨ ਰਾਤ ਆਹੋ ਚਿੰਤਾ ਲੱਗੀ ਰਹਿੰਦੀ ਆ, ਕਿੱਦਣ ਠੀਕ ਹੋਣਗੇ, ਕਿੱਦਣ ਠੀਕ ਹੋਣਗੇ।
ਤੂੰ ਨਾ ਟੈਨਸ਼ਨ ਕਰਿਆ ਕਰ ਇੰਨੀ, ਤੇ ਟੈਨਸ਼ਨ ਦੇ ਨਾਲ ਤੂੰ ਆਪਣਾ ਵੇਖ ਚਿਹਰਾ ਕਿੰਨਾ ਮੁਰਝਾ ਲਿਆ ਤੇਰਾ।
ਲੱਗ
ਤੂੰ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਉਹ ਬਾਬਾ ਦੀਪ ਸਿੰਘ ਚਾਹੇਗਾ ਸਭ ਕੁਝ ਠੀਕ ਹੋਏਗਾ, ਠੀਕ ਹੈ? ਤੂੰ ਕੋਈ ਫਿਕਰ ਨਾ ਕਰਿਆ ਕਰ, ਤੂੰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰ, ਕੋਈ ਗੱਲ ਨਹੀਂ, ਹੋਏਗੀ ਕਿਰਪਾ।
ਭੈਣ ਮੇਰੀਏ, ਮੈਨੂੰ ਭਾਜੀ ਦੀਆਂ ਰਿਪੋਰਟਾਂ ਤੇ ਲਿਆ ਕੇ ਵਿਖਾ ਲੈ ਕਰੀ, ਮੈਨੂੰ ਕੋਈ ਪਤਾ ਲੱਗੇ ਕੀ ਕੁਝ ਹੋਇਆ ਵਾ।
ਕੋਈ ਨਹੀਂ ਵੀਰ, ਕੋਈ ਗੱਲ ਨਹੀਂ, ਮੈਂ ਰਿਪੋਰਟਾਂ ਲਿਆ ਕੇ ਵਿਖਾਲਦੀ ਆ। ਪਹਿਲਾਂ ਤੂੰ ਚਾਹ ਪਾਣੀ ਤੇ ਪੀ। ਆਉਂਦੇ ਤੈਨੂੰ ਮੈਂ ਟੈਨਸ਼ਨ ਦੇਤੀ ਆ, ਮੈਂ ਤਾਂ ਲੈਣੀ ਹੀ ਲੈਣੀ ਆ, ਤੇ ਤੂੰ ਕਾਹਤੋਂ ਇੰਨੀ ਲਈ ਆ? ਕੋਈ ਗੱਲ ਨਹੀਂ, ਮੈਂ ਵਿਖਾਲ ਦਿੰਨੀ ਆ, ਚਾਹ ਪੀ ਲੈ ਪਹਿਲਾਂ।
ਕੋਈ ਗੱਲ ਨਹੀਂ, ਕੋਈ ਨਹੀਂ, ਪੀ ਲੈਂਦੇ ਮੈਂ ਰਿਪੋਰਟਾਂ ਲੈ ਕੇ।
ਪੁੱਤ ਸ਼ੁਕਰ ਕੀਤਾ ਜਿੱਦਣ ਦਾ ਤੇਰਾ ਫੋਨ ਆਇਆ ਸੀ ਨਾ, ਮੇਰੇ ਵੀ ਮਨ 'ਚ ਉਮੀਦ ਜੀ ਜਾਗੀ ਵੀ ਕਿਤੇ ਮਾਲਕ ਖਰਿਆ ਮੇਰੇ ਪੁੱਤ ਨੂੰ ਠੀਕ ਕਰ ਦੇ। ਵੇ ਏਦਾਂ ਮੰਜੀ ਤੇ ਪਿਆ ਹੁੰਦਾ ਨਾ ਤੇ ਮੈਨੂੰ ਬੜਾ ਕਾਕਾ ਡੋ ਪੈਂਦਾ ਵੇਖ ਵੇਖ ਕੇ, ਭੱਜਾ ਦੌੜਾ ਆਉਣਾ, ਮੰਮੀ ਮੰਮੀ ਕਰਦੇ ਫਿਰਦਾ। ਕਈ ਦਿਨ ਹੋ ਗਏ ਕਿਤੇ ਕੂਕੇ ਨਹੀਂ ਵੇਖਿਆ ਮੇਰੇ ਪੁੱਤ ਨੇ, ਸਿੱਧੇ ਦਾ ਸਿੱਧਾ ਪਿਆ ਵਾ, ਨਾ ਉੱਗੂ ਨਾ ਸੁੱਗੂ। ਮੈਨੂੰ ਤਾਂ ਇੰਨੀ ਟੈਨਸ਼ਨ ਰਹਿੰਦੀ ਆ ਵੀ ਕਿੱਦਾਂ ਇਹ ਠੀਕ ਹੋਊਗਾ, ਕੀ ਹੋਊਗਾ ਕੀ ਨਹੀਂ।
ਕੋਈ ਨਹੀਂ ਮਾਸੀ ਜੀ, ਤੁਹਾਡੀ ਵੀ ਸਿਹਤ ਬਿਮਾਰ ਰਹਿੰਦੀ ਹੈ, ਮੈਨੂੰ ਪਤਾ ਲੱਗਿਆ। ਤੁਸੀਂ ਆਪਣੀ ਦਵਾ ਦਾਰੂ ਕਰਿਆ ਕਰੋ, ਕੋਈ ਮੁਸ਼ਕਲ ਨਹੀਂ। ਮੈਂ ਲੈ ਕੇ ਜਾਣਾ ਕਿਸੇ ਚੰਗੇ ਡਾਕਟਰ ਕੋਲ, ਆਪਾਂ ਇਲਾਜ ਕਰਾਵਾਂਗੇ।
ਹਾਂ ਪੁੱਤ, ਘੜ ਜ਼ਰੂਰ ਵਿਖਾਲ ਕੇ ਲਿਆਓ ਕਿੱਦਾਂ ਵਾ, ਕਿ ਉਹ ਦੱਸਣਗੇ ਨਾ, ਡਾਕਟਰ ਰਾਏ ਪਾਉਣਗੇ ਨਾ, ਤੇ ਚਲੋ ਖਰਿਆ ਅੱਜ ਹੋਰ ਕੱਲ੍ਹ ਹੋਰ, ਜੇ ਦਵਾਈ ਦਵਾਵਾਂਗੇ ਤੇ ਫੇਰ ਹੀ ਫਰਕ ਪਊਗਾ। ਜਿੱਥੇ ਅੱਗੇ ਖੜਿਆ ਉੱਥੋਂ ਤਾਂ ਕਿਤੇ ਭੋਰਾ ਨਹੀਂ ਫਰਕ ਪੈਣ ਡਿਆ।
ਮਾਸੀ ਜੀ, ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਜਿੱਥੇ ਹੁਣ ਲੈ ਕੇ ਜਾਵਾਂਗਾ ਨਾ, ਉੱਥੇ ਇਸ ਤੋਂ ਵੀ ਜ਼ਿਆਦਾ ਸੀਰੀਅਸ ਕੰਡੀਸ਼ਨ ਵਾਲੇ ਬੰਦੇ ਮੈਂ ਠੀਕ ਹੁੰਦੇ ਵੇਖੇ ਆ। ਮੈਨੂੰ ਮੇਰੇ ਬਾਬਾ ਦੀਪ ਸਿੰਘ ਤੇ ਬਹੁਤ ਭਰੋਸਾ ਹੈ, ਉਹ ਵਾਹਿਗੁਰੂ ਜ਼ਰੂਰ ਠੀਕ ਕਰੂਗਾ।
ਚਲੋ ਅਸੀਂ ਵੀ ਉਹਦੇ ਸਿਰ ਤੇ ਪੁੱਤ ਭਰੋਸਾ ਕਰਦੇ ਹਾਂ, ਮਾਲਕ ਮੇਰਾ ਪੁੱਤ ਠੀਕ ਹੋ ਜੇ ਤੇ ਮੈਨੂੰ ਮੈਂ ਤਾਂ ਮਾਲਕ ਗਾੜੀ ਲੱਖ ਲੱਖ ਸ਼ੁਕਰ ਕਰੂੰਗੀ।
ਕੋਈ
ਇਹ ਆਪਣੇ ਘਰ ਵਸਣ ਰਸਣ ਤੇ ਫਿਰ ਮੈਨੂੰ ਨਹੀਂ ਕੋਈ ਚਿੰਤਾ ਹੁੰਦੀ। ਹੁਣ ਇਹ ਡਾਵਾਂ ਡੋਲ ਕਿਤੇ ਤੁਰੀ ਫਿਰਦੀ, ਉਹ ਪਿਆ, ਮੈਨੂੰ ਬੜਾ ਦੁੱਖ ਲੱਗਦਾ ਪੁੱਤ।
ਮੰਮੀ ਤੇ ਬੋਲ ਗਏ ਆ ਵੀ ਕੁਛ ਨਹੀਂ ਹੁੰਦਾ, ਚਾਹ ਤੂੰ ਹੀ ਲੈ ਕੇ ਆ। ਬੜਾ ਹੀ ਮੰਮੀ ਨੂੰ ਆਖਿਆ ਸੀ ਕਿ ਮੰਮੀ ਚਾਹ ਫੜ ਕੇ ਲੈ ਜਿਓ, ਹੈ ਤੇ ਇੱਕ ਹੀ ਮਿੰਟ ਦੀ ਗੱਲ ਸੀ, ਕਿਹੜਾ ਕਿਤੇ ਖੇਤਾਂ 'ਚ ਚਾਹ ਪਾਣੀ ਲੈ ਕੇ ਜਾਣਾ ਸੀ। ਹੈ ਤੇ ਇੱਥੇ ਹੀ ਨਾਲ ਹੀ ਨੇ। ਜੇ ਮਨੀ ਕਿਤੇ ਆ ਗਏ, ਮੇਰੀ ਤੇ ਅੱਗੇ ਹੀ ਕਿਸਮਤ ਮਾੜੀ ਆ, ਝੱਟ ਦੇਣੀ ਮੇਰੇ ਤੇ ਹੱਥ ਚੁੱਕ ਦਿੰਦੇ ਆ। ਮੇਰੇ ਤੇ ਪਹਿਲੇ ਜ਼ਖਮ ਨਹੀਂ ਠੀਕ ਹੋਏ, ਕੀ ਕਰਾਂ? ਮੰਮੀ ਵੀ ਇਦਾਂ ਬੋਲਦੇ ਨੇ, ਜਾਣਾ ਤੇ ਪੈਣਾ ਹੀ ਆ ਮਨਾ। ਰੱਬਾ ਹੁਣ ਮੈਨੂੰ ਤੂੰ ਬਚਾ ਲਈ।
ਪੁੱਤ ਚੱਲ ਤੂੰ ਮੇਰੇ ਪੁੱਤ ਵਾਸਤੇ ਰੱਬ ਬਣ ਕੇ ਆਇਆ ਵਾਂ, ਪਰ ਮੈਨੂੰ ਇਹ ਦੱਸ ਦੇ ਕਿ ਹੁਣ ਇਹਦੇ ਇਲਾਜ ਦਾ ਖਰਚਾ ਕਿੰਨਾ ਕੁ ਹੋਊਗਾ?
ਮਾਸੀ, ਖਰਚੇ ਦੀ ਟੈਨਸ਼ਨ ਨਾ ਲੈ, ਜਿੰਨਾ ਚਿਰ ਮੈਂ ਹੈਗਾ ਨਾ, ਤੈਨੂੰ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਪੈਂਦੀ, ਮੈਂ ਸਭ ਕੁਝ ਕਰ ਲਾਂਗਾ।
ਨਹੀਂ ਪੁੱਤ ਕੋਈ ਗੱਲ ਨਹੀਂ, ਲਾਵਾਂਗੇ, ਲਾਉਣੇ ਕਿਉਂ ਨਹੀਂ ਗੇ, ਲਾਇਆ ਮੇਰਾ ਪੁੱਤ ਠੀਕ ਹੋ ਜੇ ਤੇ ਕੋਈ ਗੱਲ ਨਹੀਂ, ਇਹਨਾਂ ਵਾਸਤੇ ਹੀ ਆ, ਕਿਹੜਾ ਅਸੀਂ ਕਿਤੇ ਲੈ ਜਾਣਾ ਵਾ।
ਜੀਆਂ ਨਾ ਭਾਰਾਂ ਵਾਂ, ਸਾਨੂੰ ਤੇ ਜੀਆਂ ਦੀ ਪਹਿਲੀ ਬੜੀ ਥੋੜ ਆ।
ਹੋਰ ਹੋਰ ਭਰਾਵਾ ਮੈਂ ਤਾਂ ਆਪ ਆਨੀ ਪੁੱਤ, ਜੀ ਆ ਤੇ ਸਭ ਕੁਛ ਆ ਜੇ ਤੁਰਿਆ।
ਬਾਕੀ ਭੈਣ ਨਾਲ ਮੇਰਾ ਕੁਝ ਨਹੀਂ ਵੰਡਿਆ ਹੈਗਾ, ਮੈਂ ਜਿੱਥੋਂ ਤੱਕ ਹੋ ਸਕਿਆ ਮੈਂ ਜ਼ੋਰ ਲਾਵਾਂਗਾ।
ਆਹੋ ਨਹੀਂ ਵੰਡਿਆ,
ਉਹ ਬਾਬਾ ਦੀਪ ਸਿੰਘ ਸਾਰੇ ਮਸਲੇ ਹੱਲ ਕਰਨਗੇ, ਬਸ ਉਹਨਾਂ ਤੇ ਡੋਰਾਂ ਸੁੱਟ ਦਿਓ, ਕੋਈ ਗੱਲ ਨਹੀਂ।
ਅਸੀਂ ਅੱਗੇ ਪੁੱਤ ਉਹਨਾਂ ਤੇ ਡੋਰਾਂ ਸੁੱਟੀਆਂ ਵਾ। ਬਾਕੀ ਚਲੋ ਪੁੱਤ ਹੀਲਾ ਵਸੀਲਾ ਮਾਲਕ ਦਾ ਵਾ, ਤੇ ਚਲੋ ਸ਼ੁਕਰ ਆ। ਤੁਸੀਂ ਏਦਾਂ ਕਰੋ, ਇਹਨੂੰ ਵੇਖੋ, ਇਹਦੀਆਂ ਰਿਪੋਰਟਾਂ ਰਪਾਟਾਂ ਖੜੋ ਤੇ ਵੇਖੋ ਵੀ ਕਿੱਦਾਂ ਵਾ, ਜੇ ਡਾਕਟਰ ਜਿੱਦਾਂ ਦੱਸਦਾ ਵਾ ਤੇ ਉੱਦਾਂ ਕਰੋ, ਮੇਰਾ ਪੁੱਤ ਰਾਜੀ ਹੋ ਕੇ ਆਵੇ ਘਰ।
ਠੀਕ ਆ ਮਾਸੀ, ਤੂੰ ਫਿਕਰ ਨਾ ਕਰ ਕੋਈ ਵੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ।
ਜੱਗੂ, ਪਛਾਣਿਆ ਹੀ ਆ?
ਹਾਂਜੀ।
ਇਹ ਮਣੀ ਦੀ ਘਰ ਦੀ ਓ, ਮੈਂ ਤੈਨੂੰ ਫੋਟੋਆਂ ਵੀ ਪਾਈਆਂ ਸੀ ਨਾ।
ਹਾਂ, ਹਾਂਜੀ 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 ਪਛਾਣ ਲਿਆ।
ਪਛਾਣ ਲਿਆ?
ਹਾਂ। ਹੋਰ ਠੀਕ ਠਾਕ ਹੋ ਤੁਸੀਂ?
ਹਾਂਜੀ ਵੀਰ ਜੀ, ਸਭ ਠੀਕ ਠਾਕ।
ਤੁਹਾਡਾ ਪੇਕਾ ਪਰਿਵਾਰ ਕਿੱਦਾਂ, ਸਭ ਠੀਕ ਠਾਕ ਜੀ?
ਸਭ ਠੀਕ ਠਾਕ, ਤੁਸੀਂ ਸੁਣਾਓ ਘਰੇ?
ਸਭ ਰਾਜੀ ਰਾਜੀ ਬਾਜੀ, ਠੀਕ ਠਾਕ ਜੀ।
ਹਾਏ ਮੈਂ ਮਰ ਗਈ, ਪੈ ਗਿਆ ਈ ਜੱਬ ਜਿੱਤੋਂ ਮੈਂ ਡਰਦੀ ਸੀ। ਨਾ ਨਾ ਗੁਰਮੀਤ, ਤੂੰ ਕਿਉਂ ਡਰੀ ਜਾਨੀ ਆ? ਫੇਰ ਕੀ ਆ, ਜਠਾਣੀਆਂ ਦਰਾਣੀਆਂ ਦੇ ਭਰਾ ਤੇ ਭਰਾ ਹੀ ਹੁੰਦੇ ਆ, ਮਾਪੇ ਪੇਕੇ ਹੁੰਦੇ ਜਿਹੜੇ ਇੱਕੋ ਜਿਹੇ ਹੀ ਹੁੰਦੇ ਆ। ਕੋਈ ਗੱਲ ਨਹੀਂ, ਕਰ ਲੈਣ ਦੇ ਇਹਨਾਂ ਨੂੰ ਅੱਜ ਫਿਰ ਕੋਈ ਗੱਲ। ਮੈਂ ਵੀ ਇੱਟ ਦਾ ਜਵਾਬ ਨਾ ਪੱਥਰ 'ਚ ਹੀ ਦਊਂਗੀ। ਇੱਦਾਂ ਤੇ ਦਿਨ ਭਰ ਦਿਨ ਮੇਰੇ ਸਿਰ 'ਤੇ ਹੀ ਚੜ੍ਹਦੇ ਜਾਂਦੇ ਆ, ਇੰਨੀ ਕਮਜ਼ੋਰ ਬਣ ਕੇ ਨਹੀਂ ਸਰਨਾ। ਕੋਈ ਗੱਲ ਨਹੀਂ, ਅੱਜ ਨਹੀਂ ਕੁਸਕਣ ਦਿੰਦੀ ਇਹਨਾਂ ਨੂੰ ਮੈਂ, ਵਾਰਾ ਸਾਰਾ ਤੇ ਪੂਰਾ ਲਊਂਗੀ। ਬਸ ਬਾਬਾ ਜੀ ਮੇਰੇ 'ਚ ਹਿੰਮਤ ਬਣਾਈ ਰੱਖਿਓ ਇਹਨਾਂ ਦਾ ਸਾਹਮਣਾ ਕਰਨ ਦੀ।
ਵੇਖ ਲਾ ਗੁਰਮੀਤ ਦੇ ਕੰਮ, ਇਹਦੇ ਦਿਲ 'ਚੋਂ ਮੇਰਾ ਡਰ ਭੌ ਰਹਿ ਹੀ ਨਹੀਂ ਗਿਆ ਮਾਸਾ। ਮੈਂ ਇਹਨੂੰ ਕਿਹਾ ਸੀ ਵੀ ਤੂੰ ਕਿਸੇ ਨੂੰ ਵੀ ਚਾਹ ਪਾਣੀ ਫੜਾਉਣ ਨਹੀਂ ਜਾਣਾ। ਭਾਬੀ ਦਾ ਭਰਾ ਆਇਆ ਸੀ, ਤੂੰ ਆਪੇ ਚਾਹ ਪਾਣੀ ਫੜਾ ਲੈਂਦੀ। ਇਹੋ ਘਰ 'ਚ ਸਿਆਣੀ ਰਹਿ ਗਈ ਸੀ ਚਾਹ ਪਾਣੀ ਫੜਾਉਣ ਵਾਸਤੇ। ਕੋਈ ਨਾ, ਇਹਦੇ ਨਾਲ ਤਾਂ ਮੈਂ ਬਾਅਦ 'ਚ ਗੱਲ ਕਰਦਾ ਵਾਂ। ਆਹ ਜਿਹੜਾ ਭਾਬੀ ਦਾ ਭਰਾ ਆ ਨਾ, ਵੱਡੇ ਜੀਜੇ ਦਾ ਹੇਜਲਾ ਬਣਦਾ ਜਿਹੜਾ, ਮਾਰ ਡਾਕਟਰ ਲੱਭ ਲੱਭ ਕੇ ਆਇਆ ਵਾ। ਇਹਦੇ ਨਾਲ ਕਰਦਾ ਪਹਿਲਾਂ ਮੈਂ ਦੋ ਦੋ ਹੱਥ। ਕੋਈ ਨਾ ਪੁੱਤ, ਲੱਭ ਲਾ ਡਾਕਟਰ, ਕਿੰਨੇ ਕੁ ਲੱਭੇਗਾ ਡਾਕਟਰ? ਇਹ ਨਹੀਂ ਠੀਕ ਹੁੰਦਾ। ਇਹਨੂੰ ਪਾਇਆ ਹੀ ਇਸ ਤਰੀਕੇ ਨਾਲ ਲੰਮੇ ਆ ਨਾ, ਇਹਨੂੰ ਠੀਕ ਹੋਣ ਦੇਣਾ ਹੀ ਆ ਮੈਂ। ਕੀ ਕਰਾਂ, ਵੀਰ ਬਿਨਾਂ ਮੇਰਾ ਗੁਜ਼ਾਰਾ ਵੀ ਨਹੀਂ ਹੈਗਾ।
ਮਨੀ, ਤੁਸੀਂ ਅੱਜ ਇੰਨੀ ਛੇਤੀ ਆ ਗਏ?
ਆਹੋ, ਉਹ ਮੈਂ ਉਦਾਂ ਹੀ ਆ ਗਿਆ ਜਲਦੀ। ਮੈਂ ਕਿਹਾ ਚੱਲ ਭਾਬੀ ਦੇ ਭਰਾ ਨੇ ਆਉਣਾ ਵਾ, ਮੈਨੂੰ ਪਤਾ ਲੱਗਿਆ ਸੀ ਕੱਲ ਮੰਮੀ ਗੱਲਾਂ ਕਰਨ ਲਈ ਤੇ ਮੈਂ ਸੁਣਿਆ ਸੀ ਕਿ ਭਾਬੀ ਦੇ ਭਰਾ ਨੇ ਆਉਣਾ ਵਾ, ਵੀਰ ਨੂੰ ਖੜਨਾ ਵਾ, ਤੇ ਮੈਂ ਕਿਹਾ ਚੱਲ ਜੇ ਲੋੜ ਪਊਗੀ ਤੇ ਮੈਂ ਵੀ ਚੱਲ ਚੱਲ ਜੂੰਗਾ ਨਾਲ। ਹੈ ਕਿ ਨਹੀਂ, ਦਵਾਈ ਦਾਰੂ ਲਿਆਉਣਾ ਜਾ ਕੇ।
ਤੇ ਤੁਸੀਂ ਤੇ ਮੈਨੂੰ ਦੱਸਿਆ ਹੀ ਨਹੀਂ ਕਿ ਮੈਂ ਆਉਣਾ ਵਾ ਛੇਤੀ।
ਤੇ ਮੈਨੂੰ ਦੱਸਣ ਦੀ ਲੋੜ ਆ? ਮੇਰਾ ਆਪਣਾ ਘਰ ਆ, ਮੈਂ ਆਪਣੇ ਘਰੇ ਨਹੀਂ ਆ ਸਕਦਾ? ਕੀ ਗੱਲ ਏਦਾਂ?
ਚਲੋ ਕੋਈ ਨਹੀਂ, ਬੈਠੋ ਤੁਸੀਂ, ਮੈਂ ਤੁਹਾਡੇ ਲਈ ਵੀ ਚਾਹ ਲੈ ਕੇ ਆਉਣੀ ਆ।
ਆਹੋ, ਕੋਈ ਨਹੀਂ। ਮੈਂ
ਚਲ ਵੀਰੇ, ਚਾਹ ਪੀ ਲੈਣੀ, ਠੰਡੀ ਹੋਣ ਡਈ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਮਨੀ ਤੇਰਾ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਰਾਜੀ ਬਾਜੀ।
ਚਾਹ ਪਾਣੀ ਪਿਆ ਵਾ ਵੀਰ ਨੂੰ?
ਆ ਵੇ, ਚਾਹ ਪਾਣੀ ਰੱਖਿਆ।
ਅੱਛਾ ਅੱਛਾ।
ਹੋਰ ਕਿੱਦਾਂ ਮਨੀ ਤੇਰਾ ਕੰਮ ਕਾਰ ਠੀਕ ਠਾਕ ਆ?
ਤੁਸੀਂ ਬਸ ਠੀਕ ਠਾਕ ਆ ਵੀਰ, ਵਧੀਆ, ਬਸ ਕੰਮ ਕਾਰ ਤੇ ਵਧੀਆ ਚੱਲੀ ਜਾਂਦਾ। ਤੁਸੀਂ ਸੁਣਾਓ?
ਬਸ ਠੀਕ ਠਾਕ ਬੜਾ ਸੋਹਣਾ।
ਮੈਨੂੰ ਲੱਗਦਾ ਤੁਸੀਂ ਖਾਸੇ ਹੀ ਵਿਹਲੇ ਹੋ ਘਰੋਂ।
ਵਿਹਲੇ ਵਾਲੀ ਕੋਈ ਗੱਲ ਨਹੀਂ ਹੈਗੀ, ਮੈਨੂੰ ਭੈਣ ਦਾ ਦੁੱਖ ਯਾਦ ਆ ਗਿਆ ਤੇ ਮੈਂ ਭੈਣ ਤੋਂ ਭੱਜਾ ਹੀ ਆ ਗਿਆ।
ਲੈ। ਨਹੀਂ ਨਹੀਂ, ਉਹ ਗੱਲ ਨਹੀਂ ਕਰਨ ਦਿਆ ਮੈਂ ਤਾਂ ਤਾਂ ਕਹਿਣ ਦਿਆ ਵਾਂ, ਤੁਸੀਂ ਜੋ ਇੰਨੀ ਖੇਚਲ ਕਰਦੇ ਆ, ਹੈਗਾ ਭਲਾ ਉਹਦਾ ਘਰੇ, ਕਰ ਲੂਗਾ ਇਲਾਜ ਵੀਰ ਦਾ, ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ। ਰਘਵੀਰ ਵਾਸਤੇ, ਵੀਰ ਵਾਸਤੇ ਮੈਂ ਜੀਣਾ ਹਾਲੇ ਮੈਂ, ਕੋਈ ਗੱਲ ਨਹੀਂ ਆ।
ਮਨੀ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ, ਜੇ ਉਹਨੂੰ ਦੁੱਖ ਆ ਤਾਂ ਤਾਂ ਹੀ ਆਇਆ ਵਾ, ਤੇ ਚੱਲ ਜੇ ਤੇਰਾ ਵੀਰ ਠੀਕ ਹੋ ਜੂ ਤੇ ਹੋਰ ਦੱਸ ਕੀ ਚਾਹੀਦਾ ਸਾਨੂੰ।
ਉਹ ਮੰਮੀ, ਮੈਂ ਉਹ ਗੱਲ ਨਹੀਂ ਕਹਿਣ ਦਿਆ, ਮੈਂ ਤਾਂ ਉਹਦਾ ਨਾਰਮਲ ਗੱਲ ਕਰਨ ਦਿਆ ਵਾਂ।
ਨਹੀਂ ਮਣੀ, ਮਤਲਬ ਕੀ ਹੈ ਤੇਰੀਆਂ ਗੱਲਾਂ ਦਾ ਹੈ?
ਉਹ
ਉਦੋਂ ਦਾ ਤਾਂ ਕੋਈ ਡਾਕਟਰ ਤੂੰ ਲੱਭਾ ਨਹੀਂ, ਉਹੋ ਹੀ ਆ ਇੱਕ ਜਿਹਦੇ ਕੋਲ ਰਮਾਨ ਵੀ ਨਹੀਂ ਆਉਣ ਡਿਆ। ਜੇ ਤੇਰੇ ਦਿਲ 'ਚ ਇੰਨੀ ਹੁੰਦੀ ਨਾ ਵੀ ਵੀਰ ਠੀਕ ਹੋ ਜੇ ਤੇ ਤੂੰ ਹੋਰ ਕਿਤੇ ਜਾਂਦਾ ਤੇ ਤੇਰਾ ਵੀਰ ਅੱਜ ਨੂੰ ਠੀਕ ਹੋਇਆ ਹੁੰਦਾ। ਉਹ ਕੀ ਪਤਾ ਕਿਹੜੀ ਦਵਾਈ ਆ ਜਿਹਦੇ ਨਾਲ ਠੀਕ ਹੀ ਨਹੀਂ ਹੋਣ ਡਿਆ ਹੈਗੇ ਅਜੇ ਤੱਕ।
ਉਹ ਭਾਬੀ, ਮੈਂ ਦਵਾਈ ਤੇ ਦਵਾਉਣੀ ਦਿਆਂ ਨਾ, ਰਾਤ ਦਿਨ ਤੇਰੇ ਸਾਹਮਣੇ ਭੱਜਾ ਫਿਰਦਾ, ਤੇਰੇ ਨਾਲ ਹਸਪੀਟਲ 'ਚ ਧੱਕੇ ਖਾਂਦਾ ਫਿਰਦਾ ਰਿਹਾ, ਉੱਥੇ ਮੈਂ ਰਾਤ ਦਿਨ ਭੱਜਾ ਫਿਰਦਾ ਰਿਹਾ। ਉਹ ਕਿਤੇ ਮੈਨੂੰ ਦਵਾ- ਘੱਟ ਦੁਖੀ ਦਰਦੀ ਮੈਂ ਉਹਦਾ ਕਿਤੇ?
ਮਨੀ, ਉਹ ਤੇ ਕੋਈ ਗੱਲ ਨਹੀਂ ਆ, ਪਰ ਅੱਜ ਤੇਰੀ ਟੂਨ ਕਿਉਂ ਚੇਂਜ ਹੋਈ ਆ?
ਉਹ ਨਹੀਂ ਭਾਬੀ, ਮੈਂ ਤਾਂ ਨਾਰਮਲ ਗੱਲ ਕਰਨ ਦਿਆ ਵਾਂ।
ਬੋਲਣ ਕਿੱਦਾਂ ਡਿਆ ਵਾ?
ਮੈਂ ਤਾਂ ਕਹਿੰਦਾ ਵੀ ਵੀਰ ਨੂੰ ਕੰਮ ਘਰੇ ਬਹੁਤ ਹੁੰਦੇ ਆ, ਘਰ ਵਿਚਾਰੇ ਦਾ ਖੇਤੀਬਾੜੀ ਦਾ ਕੰਮ ਇੰਨਾ ਤਗੜਾ ਕੰਮ ਵਾ, ਉਹਨੇ ਆਪਣੇ ਵੀ ਕੰਮ ਬਹੁਤ ਕਰਨੇ ਤੇ ਤਾਂ ਕਰਕੇ ਸੋਚਿਆ ਸੀ ਮੈਂ ਕਿਹਾ
ਤੂੰ ਇੰਨਾ ਜ਼ੋਰ ਲਾਇਆ ਨਾ, ਇੱਕ ਵਾਰੀ ਮੈਨੂੰ ਵੀ ਜ਼ੋਰ ਲਾ ਕੇ ਵੇਖ ਲੈਂਦੇ, ਮੈਂ ਵੀ ਆਪਣੀ ਭੈਣ ਦਾ ਸਾਹ ਸੁੱਖ ਕਰਕੇ ਵੇਖ ਲਵਾਂ।
ਕੋਈ ਨਹੀਂ ਆ, ਕੋਈ ਨਹੀਂ ਆ, ਤੁਸੀਂ ਵੀ ਦਵਾ ਲਿਓ ਡਾਕਟਰ ਕੋਲ ਦਵਾਈ, ਕੋਈ ਗੱਲ ਨਹੀਂ, ਫਿਰ ਕੀ ਆ। ਮੈਂ ਤੇ ਆਪਣਾ ਪੂਰਾ ਜ਼ੋਰ ਲਾਉਣ ਦਿਆ ਵਾਂ ਵੀਰ ਦੇ ਪਿੱਛੇ, ਮੈਂ ਕਿਹਾ ਵੀ ਕਿਸੇ ਤਰੀਕੇ ਨਾਲ ਵੀਰ ਠੀਕ ਹੋਵੇ ਬਸ।
ਚੱਲ ਮਨੀ ਠੀਕ ਆ, ਮੈਂ ਮੰਨਦੀ ਆ ਤੂੰ ਜ਼ੋਰ ਲਾਉਣ ਡਿਆ ਵਾਂ। ਹੁਣ ਮੇਰੇ ਵੀਰ ਨੂੰ ਵੀ ਜ਼ੋਰ ਲਾ ਲੈਣ ਦੇ, ਕੀ ਪਤਾ ਉਧਰੋਂ ਹੀ ਸੋਭਾ ਮਿਲ ਜੇ। ਤੇ ਕੀ ਮਾੜਾ ਜੇ ਤੇਰਾ ਵੀਰ ਠੀਕ ਹੋ ਜਾਊਗਾ, ਤੇਰੇ ਨੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਤੇ ਕਰਾਊਗਾ ਨਾ। ਹੁਣ ਤੂੰ ਇਕੱਲਾ ਭੱਜਾ ਫਿਰਦਾ ਵਾ, ਨਾਲੇ ਤੂੰ ਇਸ ਤਰ੍ਹਾਂ ਅੱਜ ਬੋਲਣ ਚੰਗਾ ਨਹੀਂ ਡਿਆ ਹੈਗਾ।
ਉਹ ਨਹੀਂ ਨਹੀਂ ਭਾਬੀ, ਕੋਈ ਨਹੀਂ ਆ, ਫੜੋ ਵੀਰ, ਪੀਓ ਚਾਹ ਪਾਣੀ, ਤੁਸੀਂ ਬੈਠੋ, ਮੈਂ ਮਾੜਾ ਜਿਹਾ ਕੰਮ ਧੰਦਾ ਵੇਖ ਲਾਂ ਕੋਈ।
ਤੂੰ ਵੀ ਪੀ ਲਾ।
ਕੋਈ ਨਹੀਂ, ਪੀਓ ਚਾਹ ਪਾਣੀ, ਮੈਂ ਕੋਈ ਗੱਲ ਨਹੀਂ, ਬੇ ਪੀਣ ਲਾ ਬਾਅਦ ਚ, ਕੋਈ ਗੱਲ ਨਹੀਂ, ਨਹੀਂ ਪੀਓ ਚਾਹ ਪਾਣੀ। ਕਿੱਦਾਂ ਅੱਗੋਂ ਨੰਬਰ ਜੇ ਬਣਾਉਣ ਦਿਆ ਵਾ, ਜਿੱਦਾਂ ਸਾਰਾ ਦੁੱਖ ਇਹਨੂੰ ਹੀ ਹੋਵੇ। ਲੱਭ ਲਾ ਹਾਂ ਪੁੱਤ ਡਾਕਟਰ, ਕੋਈ ਗੱਲ ਨਹੀਂ ਆ, ਇਹ ਠੀਕ ਹੋ ਕੇ ਤੁਰੂ ਤੇ ਫੇਰ ਹੀ ਪਤਾ ਲੱਗੂਗਾ ਤੈਨੂੰ ਵੀ। ਠੀਕ ਹੋਣ ਦੇਣਾ ਹੀ ਨਹੀਂ ਇਹਨੂੰ ਮੈਂ, ਤੇਰਾ ਵੀ ਕੋਈ ਕਰਦਾ ਇਲਾਜ, ਕੋਈ ਗੱਲ ਨਹੀਂ। ਮੈਂ ਕੀ ਕਰਨਾ ਹੀ ਆ ਗੁਰਮੀਤ?
ਕੁਛ ਨਹੀਂ, ਬਸ ਆ ਭਾਂਡਾ ਛੰਨਾ ਹੀ ਸਾਂਭਣ ਡਈ।
ਚਾਹ ਪਾਣੀ ਪ੍ਰਾਹੁਣੇ ਨੂੰ ਪਿਆ ਜਾਣਾ, ਮੇਰੇ ਵਾਸਤੇ ਚਾਹ ਪਾਣੀ ਹੈ ਨਹੀਂਗਾ ਘਰ ਦੇ ਵਿੱਚ, ਕੀ ਗੱਲ?
ਨਹੀਂ, ਮੈਂ ਤੇ ਆਖਣ ਡਈ ਹਾਂ ਵੀ ਬੈਠੋ, ਮੈਂ ਬਣਾ ਕੇ ਲਿਆਉਣੀ, ਤੁਹਾਡੇ ਵਾਸਤੇ ਚਾਹ ਦੀ ਤਿਆਰੀ ਕਰਨ ਡਈ ਹਾਂ।
ਲੈ, ਚਾਹ ਦੀ ਤਿਆਰੀ ਕਰਨੀ ਹੈ, ਚਾਹ ਲੈ ਕੇ ਨਹੀਂ ਹਾਲੇ ਤੱਕ, ਕਿੰਨਾ ਚਿਰ ਮੈਂ ਉੱਥੇ ਬੈਠਾ ਆ ਜਾ ਕੇ।
ਮੈਂ ਥੋੜੀ ਬਣਾਈ ਸੀ ਨਾ, ਤੁਹਾਡੇ ਲਈ ਤਾਜ਼ੀ ਬਣਾ ਕੇ ਲੈ ਕੇ ਆਉਣੀ ਆ।
ਏਦਾਂ ਕਰ, ਦੁੱਧ ਪਾ ਤੇ ਪੱਤੀ ਪਾ ਵਿੱਚ ਤੇ ਮਿੱਠਾ ਥੋੜਾ ਤੇਜ਼ ਰੱਖ ਕੇ ਤੇ ਫਿਰ ਚਾਹ ਬਣਾ ਕੇ ਲੈ ਕੇ ਆਈ, ਚੰਗਾ?
ਕੋਈ ਨਾ ਕੋਈ ਨਾ, ਮੈਂ ਇਦਾਂ ਹੀ ਬਣਾ ਕੇ ਲਿਆਉਣੀ ਆ।
ਹਾਂ, ਵਧੀਆ ਦੀ ਚਾਹ ਬਣਾ ਕੇ ਲਿਆਉਣੀ ਆ ਕਾਇਮ ਕਰਕੇ, ਠੀਕ ਹੈ ਨਾ?
ਠੀਕ ਆ, ਪਾਣੀ ਨਹੀਂ ਪਾਉਂਦੀ ਬਿਲਕੁਲ।
ਹਾਂ।
ਇਹਨਾਂ ਦਾ ਇਰਾਦਾ ਹੋਣਾ ਵਾ ਨਾ ਕਿ ਪਾਣੀ ਧਰੂ ਗਰਮ, ਜਾਂ ਮੈਂ ਗਰਮ ਪਾਣੀ 'ਚ ਹੱਥ ਡੋਬੂੰ ਜਾਂ ਚਾਹ ਹੱਥ ਤੇ ਪਾਊਂ ਗਰਮ। ਕੋਈ ਗੱਲ ਨਹੀਂ, ਮੈਂ ਵੀ ਕੂਲੀ ਕੱਚੀ ਨਹੀਂ ਹੁਣ ਰਹਿਣਾ, ਤੁਹਾਨੂੰ ਵੀ ਹੁਣ ਪਤਾ ਦੱਸੂਗੀ। ਜਿੱਦਾਂ ਜਿੱਦਾਂ ਤੁਸੀਂ ਅੱਤਿਆਚਾਰ ਕਰੋਗੇ ਨਾ, ਉਦਾਂ ਹੀ ਵੇਖੀ ਹੁਣ ਤੁਹਾਡੇ ਨਾਲ ਸਾਵਾਂ ਹੀ ਮੈਂ ਕਰਦੀ ਕਿੱਦਾਂ। ਮੈਨੂੰ ਵੀ ਬਦਲਾ ਲੈਣਾ ਆਉਂਦਾ ਵਾ, ਪਰ ਮੈਂ ਚੁੱਪ ਕੀਤੀ ਰਹਿੰਦੀ ਆ ਵੀ ਕੋਈ ਗੱਲ ਨਹੀਂ, ਡਰ ਡਰ ਕੇ ਹੀ ਮੈਂ ਮਰ ਚੱਲੀ ਆ। ਇਹਨਾਂ ਤੇ ਡਰਾ ਡਰਾ ਕੇ ਮੈਨੂੰ ਖੁੰਝੇ ਹੀ ਲਾ ਛੜਿਆ ਵਾ। ਬਣਾਉਣੀ ਆ ਚਾਹ, ਪਾਉਣੀ ਦੁੱਧ 'ਚ ਪੱਤੀ।
ਵੇਖ ਲਓ ਮੰਮੀ, ਫੇਰ ਤੁਸੀਂ ਕਹਿਣਾ ਵਾ ਆ ਵੇਖ ਲਓ ਮਣੀ ਕਿੱਦਾਂ ਟੇਢਾ ਟੇਢਾ ਬੋਲਣ ਡਿਆ ਸੀ। ਇਹਨੂੰ ਮੇਰਾ ਭਰਾ ਆਇਆ ਚੰਗਾ ਨਹੀਂ ਲੱਗਾ। ਦੱਸ ਜੇ ਚੰਗੀ ਤਰ੍ਹਾਂ ਇਲਾਜ ਹੋ ਜਾਊਗਾ ਤੇ ਕੀ ਮਾੜਾ ਵਾ? ਇੰਨਾ ਇੰਨਾ ਔਖਾ ਬੋਲਣ ਦੀ ਕੀ ਲੋੜ ਸੀ ਭਲਾ?
ਚੱਲ ਬਲਜੀਤ ਛੱਡ, ਤੈਨੂੰ ਪਤਾ ਤਾਂ ਹੈਗਾ ਉਹਦਾ ਸੁਭਾਅ ਹੀ ਏਦਾਂ ਦਾ। ਤੂੰ ਉਹਦੀਆਂ ਗੱਲਾਂ ਛੱਡ, ਜਿਹੜਾ ਤੂੰ ਮੈਂ ਕੰਮ ਕਿਹਾ ਫੈਲ ਫੁੱਲ ਲਿਆ ਕੇ ਤੇ ਦੇ ਮੁੰਡੇ ਨੂੰ ਵੇਖੇ ਵੇਖੇ, ਉਹਦੀਆਂ ਗੱਲਾਂ ਤੇ ਨਾ ਉਲਝੀ ਕਰ।
ਤੂੰ ਭੈਣ ਮੇਰੀਏ ਟੈਨਸ਼ਨ ਨਾ ਲੈ, ਤੇਰੀ ਟਿਬਰੀ ਮੈਂ ਟੈਟ ਕਰਾਂਗਾ, ਤੂੰ ਫਾਈਲ ਲੈ ਕੇ ਆ।
ਮੈਂ ਤੇ ਫਾਈਲ ਲੈ ਆਉਂਗੀ, ਪਰ ਮੈਨੂੰ ਬੜਾ ਗੁੱਸਾ ਲੱਗਾ, ਮੈਂ ਵੇਖਣ ਹੀ ਡਈ ਆ ਇੰਨਾ ਟੇਢਾ ਕਿਉਂ ਬੋਲਣ ਡਿਆ ਵਾ।
ਕੋਈ ਨਾ, ਮੈਂ ਸਾਰੇ ਉਤਰਾ ਚੜਾਵੇ ਲਏ, ਤੂੰ ਟੈਨਸ਼ਨ ਨਾ ਲੈ, ਤੂੰ ਫਾਈਲ ਲੈ ਕੇ। ਸਾਰੀਆਂ ਰਿਪੋਰਟਾਂ ਵਿੱਚ ਹੀ ਨੇ ਤੇ
ਵਿੱਚ ਹੀ ਆ, ਵਿੱਚ ਹੀ ਆ, ਸਭ ਕੁ ਵਿੱਚ ਹੀ ਆ। ਮੈਂ ਤੇ ਤਿਆਰ ਹੋ ਕੇ ਬੈਠੀ, ਮੈਂ ਕਿਹਾ ਮੈਂ ਵੀ ਨਾਲ ਜਾਊਂਗੀ, ਨਾਲ ਮੈਨੂੰ ਵੀ ਪਤਾ ਲੱਗ ਜੂਗਾ ਡਾਕਟਰ ਕੀ ਆਂਦਾ ਵਾ।
ਭੈਣ ਮੇਰੀਏ, ਮੈਂ ਡਾਕਟਰ ਪੰਨੂ ਦੀ ਅਪਾਇੰਟਮੈਂਟ ਲਈ ਹੋਈ ਆ। ਮੈਨੂੰ ਇੱਕ ਵਾਰੀ ਫਾਈਲਾਂ ਸਾਰੀਆਂ ਨਾ ਉਹਨੂੰ ਸਕੈਨ ਕਰਕੇ ਭੇਜ ਕੇ ਵੇਖ ਲੈਂਦੇ। ਜੇਕਰ ਤੇ ਉਹ ਫਾਈਲਾਂ ਦੇਖ ਕੇ, ਰਿਪੋਰਟਾਂ ਵੇਖ ਕੇ ਦਵਾਈ ਚਾਲੂ ਕਰ ਦੇਗਾ ਤੇ ਬਹੁਤ ਵਧੀਆ। ਜੇ ਉਹਨੇ ਆਖਿਆ ਕਿ ਮੈਂ ਹੀ ਮਰੀਜ਼ ਦੇਖਣਾ ਹੈ, ਫਿਰ ਤੁਸੀਂ ਭਾਜੀ ਨੂੰ ਗੱਡੀ ਵਿੱਚ ਲੈ ਕੇ ਫੌਰਨ ਛੇਤੀ ਉੱਥੇ ਪਹੁੰਚ ਜਾਓ।
ਚਲੋ ਠੀਕ ਆ।
ਠੀਕ ਹੈ ਮੇਰੀ ਭੈਣ।
ਚੰਗਾ ਪੁੱਤ।
ਚੰਗਾ ਚੰਗਾ ਭੈਣ ਮੇਰੀਏ, ਖਿਆਲ ਰੱਖੀ ਆਪਣਾ।
ਚੰਗਾ ਚੰਗਾ।
ਹੈਂ।
ਹਾਂ ਚੰਗਾ।
ਚੰਗਾ ਭੈਣ ਮੇਰੀਏ, ਮੈਂ ਜਾਣਾ।
ਵੀ ਚੰਗਾ ਤੇ ਵੀਰ ਜੀ ਠੀਕ ਆ, ਪਰ ਤੁਸੀਂ ਬਹਿੰਦੇ ਤੇ ਮੈਂ ਤਾਂ ਰੋਟੀ ਤਿਆਰ ਕਰਨ ਲੱਗੀ ਸੀ ਤੁਹਾਡੇ ਲਈ।
ਨਹੀਂ ਕੋਈ ਗੱਲ ਨਹੀਂ, ਮੈਂ ਰੋਟੀ ਪਾਣੀ ਘਰੇ ਜਾ ਕੇ ਛਕ ਲਾਂਗਾ। ਤੁਸੀਂ ਮੇਰਾ ਭੈਣ ਨਾ ਖਿਆਲ ਰੱਖਿਆ ਕਰੋ ਭਾਜੀ ਦਾ, ਦੋਵੇਂ ਦਰਾਣੀ ਜਠਾਣੀ ਸਲੂਕ ਨਾਲ ਰਿਹਾ ਕਰੋ।
ਨਹੀਂ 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 ਵੀਰ ਜੀ, ਤੁਸੀਂ ਚਿੰਤਾ ਨਾ ਕਰੋ, ਭਾਜੀ ਦਾ ਖਿਆਲ ਪੂਰਾ ਵਾ।
ਚਲ ਠੀਕ ਹੈ ਭੈਣ ਮੇਰੀ, ਖਿਆਲ ਰੱਖੀ ਆਪਣਾ। ਹੈ ਚੰਗਾ।
ਚੰਗਾ ਵੀਰ ਜੀ।
ਵੇਖ ਲੈ ਮੰਨੀ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਦਾ ਵੀ ਇਦਾਂ ਦਾ ਹੈ, ਹੁਣ ਵੀ ਐਵੇਂ ਦਾ ਹੈ। ਕਿੰਨੀਆਂ ਰੁੱਖੀਆਂ ਰੁੱਖੀਆਂ ਗੱਲਾਂ ਕਰਦਾ ਹੈ। ਮੈਂ ਤਾਂ ਆਪਣੇ ਭੈਣ ਦੇ ਦੁੱਖ ਨੂੰ ਆਇਆ, ਨਹੀਂ ਤੇ ਮੈਂ ਇਹਦੇ ਕੁੱਤੇ ਦੇ ਕਦੀ ਨਾ ਮੂੰਹ ਲੱਗਾ। ਕੋਈ ਨਾ।
ਵੇਖਾਂ ਕਿੱਡਾ ਇੰਟੈਲੀਜੈਂਟ ਬਣਦਾ ਵਾ। ਮੈਂ ਹੁਣ ਜਾਣ ਲੱਗਾ, ਵੇਖ ਤੇ ਆਕੜ ਵੇਖ ਕੇ ਤੇ ਮੈਨੂੰ ਕਵਾਇਆ ਤੱਕ ਨਹੀਂ ਇਹਨੇ। ਇਹਦੇ ਵੱਲ ਵੇਖ ਕਿੱਦਾਂ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਕੋਈ ਨਾ, ਚਾਹ ਬਣਾ ਕੇ ਲਿਆ ਅੰਦਰ ਮਾੜਾ ਜਿਹਾ, ਫੇਰ ਤੈਨੂੰ ਮੈਂ ਦੱਸਦਾ ਪਤਾ। ਇਹ ਸਤਿ ਸ੍ਰੀ ਅਕਾਲ ਦਾ ਵੀ ਤੈਨੂੰ ਮੈਂ ਦਿਨਾ ਜਵਾਬ ਤੈਨੂੰ ਸਵਾਦ ਦੇ ਨਾਲ ਹੀ।